ਤੋ ਜਨਾਬ ਇਹ ਹੈ ਕਿ ਉਹ ਜੰਨਤ ਵਿੱਚ ਰਹਿਮਾ ਪਹੁੰਚਿਆ ਤੇ ਉੱਥੇ ਕੀ ਵੇਂਦਾ, ਤੁਸੀਂ ਵੀ ਵੇਖ ਲਓ। ਕਹਿੰਦਾ, ਡਿੱਠੀ ਮੈਂ ਇੱਕ ਹੂਰ ਮੇਰੇ ਵੱਲ ਪੈਲਾਂ ਪਾਂਦੀ ਆਵੇ। ਤੁਸੀਂ ਕਿਉਂ ਖੁਸ਼ ਹੁੰਦੇ? ਡਿੱਠੀ ਮੈਂ ਇੱਕ ਹੂਰ ਮੇਰੇ ਵੱਲ ਪੈਲਾਂ ਪਾਂਦੀ ਆਵੇ, ਇੱਕ ਨਜ਼ਰ ਮਸਤਾਨੀ ਜਿਸ ਦੀ ਲੱਖ ਭੁਲੇਖੇ ਪਾਵੇ। ਏਡੀ ਸੋਹਣੀ ਛੈਲ ਛਬੀਲੀ ਝਾਤੀ ਪਾਂਦੇ ਡਰੀਏ, ਬੱਦਲ ਉਹਦੀਆਂ ਜ਼ੁਲਫਾਂ ਅੱਗੇ ਆਖਣ ਪਾਣੀ ਭਰੀਏ। ਤੇ ਕੱਦ ਉਹਦਾ ਰੱਬ ਆਪਣੀ ਹੱਥੀਂ ਬੂਟਾ ਲਾਇਆ ਹੋਇਆ, ਰੰਗ ਉਹਦਾ ਜਿਉਂ ਮੈਦੇ ਵਿੱਚ ਸੈਂਦੂਰ ਮਿਲਾਇਆ ਹੋਇਆ। ਹੁਸਨ ਜਮਾਲ ਤੇ ਰੂਪ ਉਹਦੇ ਦਾ ਕੋਈ ਨਾ ਹੱਦ ਬੰਨਾ, ਉਸ ਦੇ ਨਾਜ਼ੁਕ ਹੱਥਾਂ ਦੇ ਵਿੱਚ ਸੋਨੇ ਦਾ ਇੱਕ ਛੰਨਾ। ਉਹ ਛੰਨਾ ਉਸ ਆਣ ਕੇ ਮੇਰਿਆਂ ਹੋਠਾਂ ਨਾਲ ਲਗਾਇਆ, ਤੁਹਾਡੇ ਨਹੀਂ। ਉਹ ਛੰਨਾ ਉਸ ਆਣ ਕੇ ਮੇਰਿਆਂ ਹੋਠਾਂ ਨਾਲ ਲਗਾਇਆ, ਹਾਬੜ ਹਾਬੜ ਪੀਣ ਲਗਾ ਮੈਂ ਵਰ੍ਹਿਆਂ ਦਾ ਤਰਿਆਇਆ। ये ਹਾਬੜ ਹਾਬੜ वही है जिसे उर्दू में हम ਹੜਬੜਾ ਕੇ कहते। ਹਾਬੜ ਹਾਬੜ ਪੀਣ ਲਗਾ ਮੈਂ ਵਰ੍ਹਿਆਂ ਦਾ ਤਰਿਆਇਆ, ਠੰਡਾ ਠਾਰ ਫਲੂਦਾ ਸੰਗੋ ਲੰਘਦਾ ਜਾਏ ਅੱਗੇ, ਦੁੱਧ ਵਰਾਛਾਂ ਮੇਰੀਆਂ ਵਿੱਚੋਂ ਸੱਜੇ ਖੱਬੇ ਵਗੇ। ਤੇ ਦੁੱਧ ਫਲੂਦੇ ਚਾੜ੍ਹੇ ਮੈਨੂੰ ਨਸ਼ੇ ਸ਼ਰਾਬਾਂ ਵਾਲੇ, ਇੰਨੇ ਚਿਰ ਵਿੱਚ ਹੋਰ ਵੀ ਹੂਰਾਂ ਖਲੀਆਂ ਆਣ ਦਵਾਲੇ। ਉਹਨਾਂ ਨੇ ਕੁਝ ਹੋਰ ਸੁਗਾਤਾਂ ਮੇਰੇ ਲਈ ਮੰਗਵਾਈਆਂ, ਕਿਸਮਾਂ ਕਿਸਮ ਮੁਰੱਬੇ, ਮੇਵੇ, ਹਲਵੇ ਤੇ ਮਠਿਆਈਆਂ। ਮਿਸਰਾ ਸੁਣੋ, ਮੁੜ ਮੈਂ ਇੰਨਾ ਬਾਗ ਤਗ ਖਾਧਾ। ये जो तग है ना, ये वही है जो फारसी का तग है, तगो दौ में आता। ਮੁੜ ਮੈਂ ਇੰਨਾ ਬਾਗ ਤਗ ਖਾਧਾ, ਕੁੜਤਾ ਢਿੱਡ ਨਾ ਕੱਜੇ। ਮੁੜ ਮੈਂ ਇੰਨਾ ਵਕਤ ਖਾਧਾ, ਕੁੜਤਾ ਢਿੱਡ ਨਾ ਕੱਜੇ, ਪਾਟਣ ਹਾਕਾ ਪੇਟ, ਨਦੀਦੀ ਅੱਖ ਮੇਰੀ ਨਾ ਰੱਜੇ। ਮੇਰੀ ਇਹੋ ਨੀਅਤ ਸੀ ਪਈ ਕਦੀ ਨਾ ਇੱਥੋਂ ਹੱਲੀਏ, ਹੂਰਾਂ ਆਖਣ ਆਓ ਜੀ ਹੁਣ ਸੈਰ ਕਰਨ ਨੂੰ ਚੱਲੀਏ। ਤੇ ਇੱਕ ਤਾਂ ਮੈਨੂੰ ਸ਼ਹਿਦ ਦੀ ਉਹਨਾਂ ਵਗਦੀ ਨਹਿਰ ਵਿਖਾਈ, ਤੇ ਜਿਉਂ ਜਿਉਂ ਵੇਖਾਂ ਵੱਧਦੀ ਜਾਏ ਅੱਖੀਆਂ ਦੀ ਰੋਸ਼ਨਾਈ। ਕਾਰਾਂ ਤੇ ਜਹਾਜ਼ਾਂ ਵਾਲੇ ਭੁੱਲ ਗਏ ਸਭ ਝੂਟੇ, ਕੌਸ ਕੁਜ਼ਾ ਵਿੱਚ ਬਹਾ ਕੇ ਮੈਨੂੰ ਹੂਰਾਂ ਦਿੱਤੇ ਹੂਟੇ। ਤੇ ਸਰ੍ਹਿਓਂ ਜਿਹੀਆਂ ਸੋਹਣੀਆਂ ਨਾਰਾਂ ਦਿਸਣ ਹਰ ਹਰ ਪਾਸੇ, ਪਤਲੇ ਲੱਕ ਬਸੰਤੀ ਚੁੰਨੀਆਂ, ਹੋਠਾਂ ਉੱਪਰ ਹਾਸੇ, ਹਰ ਕੋਈ ਮੈਨੂੰ ਜੀ ਜੀ ਬੋਲੇ। ਮੈਨੂੰ ਹਰ ਕੋਈ ਮੈਨੂੰ ਜੀ ਜੀ ਬੋਲੇ, ਆਖੇ ਰਾਜ ਦੁਲਾਰਾ। ਉਹ ਮੇਰੇ ਨਾਲ ਪਰੌਣਿਆਂ ਵਰਗਾ ਉਹਨਾਂ ਦਾ ਵਰਤਾਰਾ। ਮੈਂ ਪੁੱਛਿਆ, ਨੀ ਹੂਰੋ ਅੜੀਓ, ਕਾਹਨੂੰ ਖਿੜ ਖਿੜ ਹੱਸੋ? ਮੇਰੀ ਏਡੀ ਖਿਦਮਤ ਖਾਤਰ ਉਹ ਵਿਚਲੀ ਗੱਲ ਤੇ ਦੱਸੋ। ਆਖਣ ਲੱਗੀਆਂ, ਬੀਬਾ ਏਡਾ ਪਰਦਾ ਕਾਹਨੂੰ ਪਾਣਾ, ਇਹ ਜੰਨਤ ਵਿੱਚ ਇਲੈਕਸ਼ਨ ਹੋਣਾ, ਵੋਟ ਸਾਨੂੰ ਪਾਣਾ।
ਸਾਹਿਬਾਨ, आज बैसाखी का दिन है। Position, load, fire!